ਜਾਂਦਾ ਹੈ, ਉਹ ਨਰਕਾਂ ਵਿੱਚ ਪੈਂਦਾ ਹੈ। ਸਿੱਧਾ ਪਾਤਸ਼ਾਹ ਤੋਂ ਉਹਨਾਂ ਸਵਾਲ ਕੀਤਾ, ਪੁੱਛਣ ਗੱਲ ਇਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਵੱਡਾ ਸਾਂਗ ਵਰਤਾਇਆ, ਲੱਖ ਨਾ ਸਕੇ ਕੁਦਰਤ ਕੋਈ। ਤੇ ਪਾਤਸ਼ਾਹ ਨੂੰ ਪੁੱਛਦੇ ਨੇ, ਪੁੱਛਣ ਫੋਲ ਕਿਤਾਬ ਨੂੰ, ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਹਜ਼ੂਰ ਦਾ ਜਵਾਬ ਪਤਾ ਕੀ ਸੀ? ਬਾਬਾ ਆਖੇ ਹਾਜੀਆ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਸ਼ੁਭ ਅਮਲ ਤੋਂ ਬਗੈਰ ਰੋਵੋਗੇ। ਤੇ ਫਿਰ ਉਹਨੇ ਪੁੱਛਿਆ, ਮਹਾਰਾਜ ਕੀ ਹਿੰਦੂ ਮੁਸਲਮਾਨ ਕੋਈ ਛੋਟਾ ਵੱਡਾ ਨਹੀਂ? ਜਿਹੜੀ ਗੱਲ ਹਜ਼ੂਰ ਨੇ ਅਗਲੀ ਕਹੀ, ਉਹ ਕਹਿ ਕੇ ਪਾਤਸ਼ਾਹ ਉੱਠ ਖਲੋਏ। ਭਾਈ ਮਰਦਾਨਾ ਸਾਹਿਬ ਨਾਲ ਨੇ। ਹਜ਼ੂਰ ਨੇ ਕਿਹਾ, ਮਰਦਾਨਿਆਂ ਬਸ ਇੰਨਾ ਹੀ ਕਹਿਣ ਦਾ ਹੁਕਮ ਸੀ, ਉਹ ਕਹਿ ਕੇ ਅਸੀਂ ਟੁਰ ਜਾਣੇ, ਚੱਲ ਮਰਦਾਨਿਆਂ ਚਲੀਏ। ਕਾਜੀ ਰੁਕਨਦੀਨ ਤੇ ਜੀਵਨ ਕਾਜੀ ਪੁੱਛਦੇ ਨੇ, ਮਹਾਰਾਜ ਦੱਸ ਤਾਂ ਜਾਓ ਸਚਾਈ ਕੀ ਹੈ? ਹਜ਼ੂਰ ਨੇ ਫਿਰ ਬਚਨ ਕਹੇ, ਰਾਮ ਰਹੀਮ ਕਹਾਇੰਦੇ। ਕੋਈ ਕਹਿੰਦਾ ਅਸੀਂ ਰਾਮ ਕਹਿੰਦੇ, ਕੋਈ ਰਹੀਮ ਕਹਿੰਦਾ, ਪਰ ਆਪਸ ਵਿੱਚ ਕਰਨ ਬਖੀਲੀ, ਤੁਸੀਂ ਇੱਕ ਦੂਜੇ ਨਾਲ ਈਰਖਾ ਕਰਦੇ ਹੋ, ਧਰਮ ਦੇ ਨਾਮ ਤੇ ਝਗੜਾ ਕਰਦੇ ਹੋ, ਧਰਮ ਦੇ ਨਾਮ ਉੱਤੇ ਵਖਰੇਵੇਂ ਪਾਉਂਦੇ ਹੋ। ਇਹ ਨਾ ਰਾਮ ਨੂੰ ਚੰਗਾ ਲੱਗਦਾ, ਨਾ ਰਹੀਮ ਨੂੰ ਚੰਗਾ ਲੱਗਦਾ। ਜਿਹੜਾ ਕਰਮ ਤੁਸੀਂ ਕਰ ਰਹੇ ਹੋ, ਨਾ ਇਹ ਅੱਲਾ ਨੂੰ ਚੰਗਾ ਲੱਗਦਾ, ਨਾ ਰਾਮ ਨੂੰ ਚੰਗਾ ਲੱਗਦਾ। ਉੱਥੇ ਪਾਤਸ਼ਾਹ ਕਹਿ ਕੇ ਤੁਰਨ ਲੱਗੇ, ਹਜ਼ੂਰ ਕਹਿੰਦੇ ਹਿੰਦੂ ਮੁਸਲਮਾਨ ਦੋਏ, ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ। ਇੰਨੀ ਗੱਲ ਕਹਿ ਕੇ ਹਜ਼ੂਰ ਤੁਰ ਪਏ। ਕਾਜ਼ੀ ਰੁਕਨਦੀਨ ਨੇ ਧਾਹ ਮਾਰ ਕੇ ਕਿਹਾ, ਬਾਬਾ ਰੁਕ ਜਾਓ, ਜੇ ਅਸੀਂ ਅਮਲ ਤੋਂ ਬਗੈਰ ਦਰਗਾਹ ਵਿੱਚ ਢੋ ਨਹੀਂ ਮਿਲਣੀ, ਫਿਰ ਇਹ ਤਾਂ ਦੱਸ ਦਿਓ ਢੋਈ ਕਿਵੇਂ ਮਿਲਣੀ ਹੈ? ਮਹਾਰਾਜ ਇਹ ਤਾਂ ਦੱਸ ਜਾਓ। ਨਮਾਜ਼ਾਂ ਪੜ੍ਹ ਕੇ ਢੋਈ ਨਹੀਂ, ਰੋਜ਼ੇ ਰੱਖ ਕੇ ਢੋਈ ਨਹੀਂ, ਪਾਤਸ਼ਾਹ ਮੱਕੇ ਹੱਜ ਗੁਜ਼ਾਰ ਕੇ ਦਰਗਾਹ ਵਿੱਚ ਢੋਈ ਨਹੀਂ, ਫਿਰ ਇਹ ਤਾਂ ਦੱਸ ਜਾਓ ਢੋਈ ਕਿਵੇਂ ਮਿਲਣੀ ਹੈ? ਰੱਬ ਦੀ ਦਰਗਾਹ ਵਿੱਚ ਢੋ ਕਿਵੇਂ ਮਿਲੇਗੀ ਸਾਨੂੰ? ਜੇ ਇਹ ਗੱਲ ਹੈ ਫਿਰ ਦੱਸ ਕੇ ਜਾਓ। ਜਦੋਂ ਪਾਤਸ਼ਾਹ ਕਿਹਾ ਹਿੰਦੂ ਮੁਸਲਮਾਨ ਦੋਏ, ਦਰਗਾਹ ਅੰਦਰ ਲੈਣ ਨਾ ਢੋਈ, ਦਰਗਾਹ ਅੰਦਰ ਲੈਣ ਨਾ ਢੋਈ, ਕਿਉਂਕਿ ਸ਼ੁਭ ਅਮਲਾਂ ਵਾਜੋਂ ਦੋਨੋਂ ਰੋਈ। ਭਾਈ ਇਹ ਸਾਡੇ ਤੇ ਵੀ ਲਾਗੂ ਹੋਣਾ। ਐਵੇਂ ਕੋਈ ਸਿੱਖ ਕਵੇ ਮੈਂ ਅੰਮ੍ਰਿਤ ਛਕ ਕੇ ਪਹੁੰਚ ਗਿਆ ਕਿਤੇ, ਅਮਲ ਤੋਂ ਬਗੈਰ ਆਪਾਂ ਵੀ ਢੋਈ ਨਹੀਂ ਮਿਲਣੀ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਪੁੱਛਦਾ ਕਾਜੀ ਰੁਕਨਦੀਨ, ਧਾਹਾਂ ਮਾਰ ਕੇ ਵਰਾਗ ਚ ਰੋ ਕੇ ਕਹਿੰਦਾ, ਬਾਬਾ ਰੁਕ ਜਾਓ, ਦੱਸ ਕੇ ਜਾਓ ਦਰਗਾਹ ਚ ਢੋਈ ਕਿਵੇਂ ਮਿਲਦੀ। ਕੀ ਜਵਾਬ ਦਿੱਤਾ?
ਹਜ਼ੂਰ ਬੋਲੇ, ਤੂੰ ਮੁਸਲਮਾਨ ਹੈ, ਜੇ ਤੇਰਾ ਦਿਲ ਮੋਮ ਵਰਗਾ ਨਰਮ ਹੋ ਗਿਆ, ਫਿਰ ਨਮਾਜ਼ ਇੱਕ ਘੱਟ ਵੀ ਪੜ੍ਹ ਲਈ ਤਾਂ ਵੀ ਖੁਦਾ ਨੂੰ ਚੰਗਾ ਲੱਗੇਗਾ। ਆਖੋ ਵਾਹਿਗੁਰੂ। ਜੇ ਤੇਰੇ ਦਿਲ ਵਿੱਚ ਦਇਆ ਹੈ ਸਿੱਖਾ, ਕਿਸੇ ਦਿਨ ਬਾਣੀ ਥੋੜੀ ਵੀ ਪੜ੍ਹੀ ਗਈ ਤਾਂ ਵੀ ਗੁਰੂ ਨਾਨਕ ਨੂੰ ਚੰਗਾ ਲੱਗੇਗਾ। ਜੇ ਦਿਲ ਵਿੱਚ ਦਇਆ ਨਹੀਂ, ਕਹੀ ਚੱਲ ਮੈਂ ਪੰਜ ਬਾਣੀਆਂ ਰੋਜ਼ ਪੜ੍ਹਨਾ, ਇਹ ਗੁਰੂ ਨਾਨਕ ਨੂੰ ਚੰਗਾ ਨਹੀਂ ਲੱਗੇਗਾ। ਦਿਲ 'ਚ ਦਇਆ ਚਾਹੀਦੀ ਹੈ। ਹਾਂ, ਬਾਣੀ ਇਸ ਲਈ ਪੜ੍ਹਨੀ ਹੈ ਕਿ ਦਇਆ ਪੈਦਾ ਹੋਵੇ, ਨਮਾਜ਼ ਇਸ ਲਈ ਕਰਨੀ ਹੈ ਦਿਲ ਵਿੱਚ ਦਇਆ ਪੈਦਾ ਹੋਵੇ, ਗਾਇਤਰੀ ਦਾ ਮੰਤਰ ਹਿੰਦੂ ਨੇ ਇਸ ਲਈ ਪੜ੍ਹਨਾ ਉਹਦੇ ਦਿਲ ਵਿੱਚ ਦਇਆ ਪੈਦਾ ਹੋਵੇ। ਜੇ ਦਇਆ ਨਾ ਪੈਦਾ ਹੋਈ, ਫਿਰ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹ ਹੋਵੇ ਤਾਂ ਠੀਕ ਹੈ, ਨਹੀਂ ਤੇ ਪਾਤਸ਼ਾਹ ਨੇ ਕਿਹਾ ਭਾਈ ਇਹ ਜੰਜੂ ਵੀ ਨਹੀਂ ਤੈਨੂੰ ਤਾਰੇਗਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ, ਇਹੋ ਜਨੇਊ ਜੀ ਕਾ ਹੈ ਤਾਂ ਪੰਡੇ ਘੱਤ, ਨਾ ਇਹ ਟੁੱਟੈ ਨਾ ਮਲ ਲੱਗੈ, ਨਾ ਇਹ ਜਲੈ ਨਾ ਜਾਏ, ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਉਹ ਬੰਦੇ ਧੰਨਤਾ ਯੋਗ ਵਈ ਜਿਨੀ ਦਇਆ ਦਾ ਜੰਜੂ ਪਾਇਆ। ਉਹ ਮੁਸਲਮਾਨ ਧੰਨਤਾ ਯੋਗ ਜਿਹਦਾ ਦਿਲ ਮੋਮ ਵਰਗਾ। ਕੋਲ ਖਲੋ ਕੇ ਪਾਤਸ਼ਾਹ ਨੇ ਕਿਹਾ, ਸੁਣੋ ਦਰਗਾਹ 'ਚ ਢੋਈ ਕਿਵੇਂ ਮਿਲਦੀ ਹੈ। ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਤੇਰਾ ਦਿਲ ਮੋਮ ਵਰਗਾ ਨਰਮ ਹੋਣਾ ਚਾਹੀਦਾ। ਮੋਮ ਦੇ ਲਾਗੇ ਅੱਗ ਬਾਲ ਦਿਓ, ਮੋਮ ਪਿਘਲਣ ਲੱਗ ਪੈਂਦਾ। ਤੇਰੇ ਗੁਆਂਢੀ ਦੇ ਘਰ ਦੁੱਖ ਹੋਵੇ, ਤੇਰਾ ਦਿਲ ਪਿਘਲਣਾ ਚਾਹੀਦਾ। ਜੇ ਕਿਸੇ ਦੇ ਦੁੱਖ ਉੱਤੇ ਖੁਸ਼ੀ ਮਨਾ ਰਿਹਾ ਤੂੰ ਧਰਮੀ ਨਹੀਂ। ਜੇ ਕਿਸੇ ਦੇ ਦੁੱਖ ਵਿੱਚ ਖੁਸ਼ ਹੋ ਰਿਹਾ ਫਿਰ ਤੂੰ ਧਰਮੀ ਨਹੀਂ। ਧਰਮ ਦੀ ਇੱਕੋ ਹੀ ਨਿਸ਼ਾਨੀ ਹੈ, ਦੂਜੇ ਦੇ ਘਰ ਵਿੱਚ ਦੁੱਖ ਹੋਵੇ ਤੇਰਾ ਦਿਲ ਪਿਘਲ ਜਾਏ, ਉਹ ਮਾੜਾ ਹੋਇਆ। ਸਾਧ ਸੰਗਤ ਮਾਫ ਕਰਿਓ, ਅੱਜ ਸਾਡੇ ਬੰਦੇ ਆਪਾਂ ਦੁੱਖਾਂ ਤੋਂ ਇੰਨੇ ਦੁਖੀ ਨਹੀਂ ਜਿੰਨੇ ਲੋਕ ਗੁਆਂਢੀ ਦੇ ਸੁੱਖ ਤੋਂ ਦੁਖੀ। ਆਪਣਾ ਬੱਚਾ ਬਾਹਰ ਨਹੀਂ ਗਿਆ ਉਹਦਾ ਘੱਟ ਦੁੱਖ ਹੈ, ਕਿਸੇ ਦਾ ਚਲਾ ਕਿਉਂ ਗਿਆ ਉਹਦਾ ਜ਼ਿਆਦਾ ਦੁੱਖ ਹੈ। ਬਾਹਰੋਂ ਬਾਹਰੋਂ ਲੋਕ ਕਹਿੰਦੇ ਨੇ, ਇਹ ਕਈ ਵਾਰ ਤੁਸੀਂ ਵੇਖੋਗੇ, ਜ਼ਰੂਰੀ ਨਹੀਂ ਕਿ ਜ਼ੁਬਾਨ ਤੋਂ ਕੋਈ ਨਿੰਦਿਆ ਕਰਦਾ ਉਹ ਬੰਦਾ ਨਿੰਦਕ ਹੈ। ਮਾਫ ਕਰਿਓ, ਇਹ ਨੁਕਤਾ ਇੱਕ ਦਿਨ ਮੈਂ ਦਰਬਾਰ ਸਾਹਿਬ ਤੋਂ ਲਾਈਵ ਤੇ ਵੀ ਕਿਹਾ, ਜ਼ਰੂਰੀ ਨਹੀਂ ਕਿ ਬਾਹਰੋਂ ਕੋਈ ਕਿਸੇ ਨੂੰ ਨਿੰਦਿਆ ਕਰ ਰਿਹਾ, ਮਾੜਾ ਕਹਿੰਦਾ, ਵੈਰ ਪਾਉਂਦਾ ਤਾਂ ਉਹ ਬੰਦਾ ਨਿੰਦਕ ਹੈ। ਕੁਝ ਬੰਦੇ ਬਾਹਰੋਂ ਬੜੇ ਮਿੱਠੇ ਨੇ ਸੱਜਣੋਂ, ਅੰਦਰੋਂ ਦਾਤੀ ਫੇਰਦੇ ਨੇ, ਉਹ ਬੰਦੇ ਵੀ ਨਿੰਦਕ ਨੇ। ਬਾਹਰੋਂ ਤੁਹਾਨੂੰ ਨਹੀਂ ਲੱਗੇਗਾ ਬੰਦਾ ਨਿੰਦਕ ਹੈ, ਬਾਹਰੋਂ ਤੁਹਾਨੂੰ ਇਹ ਨਹੀਂ ਲੱਗੇਗਾ ਵੀ ਇਹ ਤੁਹਾਡੇ ਨਾਲ ਵੈਰ ਕਰਦਾ ਹੈ। ਬਾਹਰੋਂ ਤੁਹਾਨੂੰ ਫੋਨ ਕਰਕੇ ਕਹਿਣਗੇ ਵੀ ਤੁਹਾਡੇ ਨਾਲ ਬੜਾ ਮਾੜਾ ਹੋਇਆ, ਐਦਾਂ ਨਹੀਂ ਸੀ ਹੋਣਾ ਚਾਹੀਦਾ, ਬੜਾ ਮਾੜਾ ਕੀਤਾ, ਤੁਹਾਡੇ ਨਾਲ ਹੋਣਾ ਨਹੀਂ ਸੀ ਚਾਹੀਦਾ, ਬੜਾ ਬਹੁਤ ਤੁਹਾਡੇ ਨਾਲ ਮਾੜਾ ਹੋਇਆ। ਬਾਹਰੋਂ ਤੁਹਾਡੇ ਨਾਲ ਸਿੰਪਥੀ ਹਮਦਰਦੀ ਜਤਾਉਣਗੇ, ਤੇ ਜਦੋਂ ਫੋਨ ਤੇ ਇੰਨੀ ਗੱਲ ਕਹਿ ਕੇ ਫੋਨ ਕੱਟਣਗੇ ਨਾ, ਬਾਅਦ ਚ ਪਤਾ ਕੀ ਕਹਿਣਗੇ? ਚੰਗਾ ਹੋਇਆ, ਇਹ ਵੀ ਬੜਾ ਚਾਂਭਲਿਆ ਫਿਰਦਾ ਸੀ, ਐਂ ਹੋਣਾ ਚਾਹੀਦਾ। ਅੰਦਰੋਂ ਖੁਸ਼ ਹੁੰਦੇ ਨੇ ਕਿਸੇ ਦਾ ਮਾੜਾ ਹੋਇਆ, ਉਹ ਵੀ ਨਿੰਦਕ ਹੈ। ਉਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਨਿੰਦਕ ਐਸੇ ਹੀ ਝਰ ਭਰੀਐ, ਇਹ ਨਿਸ਼ਾਨੀ ਸੁਣੋ ਤੁਮ ਭਾਈ, ਜਿਉ ਕਾਲਰ ਭੀਤ ਗਿਰੀਐ। ਅੱਗੇ ਲਿਖਿਆ, ਜੋ ਦੇਖੈ ਛਿਦਰ ਤੋ ਨਿੰਦਕੋ ਮਾਹੈ। ਕਿਸੇ ਦੀ ਕਮੀ ਵੇਖੀ, ਘਾਟਾ ਵੇਖਿਆ, ਬੇਇੱਜ਼ਤੀ ਵੇਖੀ, ਅੰਦਰੋਂ ਖੁਸ਼ ਹੋਏ ਵੀ ਵਧੀਆ ਹੋਇਆ। ਜੋ ਦੇਖੈ ਛਿਦਰ ਤੋ ਨਿੰਦਕੋ ਮਾਹੈ, ਭਲੋ ਦੇਖ ਦੁੱਖ ਭਰੀਐ। ਕਿਸੇ ਦਾ ਚੰਗਾ ਵੇਖ ਕੇ ਦੁਖੀ ਹੋ ਗਏ, ਕਿਸੇ ਦਾ ਵਿਗੜਿਆ ਵੇਖ ਕੇ ਅੰਦਰੋਂ ਖੁਸ਼ ਹੋਏ ਵੀ ਵਧੀਆ ਹੋਇਆ ਕੰਮ, ਉਹ ਵੀ ਨਿੰਦਕ ਹੈ। ਸਾਧ ਸੰਗਤ, ਪਾਤਸ਼ਾਹ ਨੇ ਕਿਹਾ, ਹਿੰਦੂ ਮੁਸਲਮਾਨ ਦੋਏ ਦਰਗਾਹ ਅੰਦਰ ਲੈਨ ਨਾ ਢੋਈ। ਕਿਉਂ? ਜੇ ਇੱਕ ਦੂਜੇ ਨਾਲ ਵਖੀਲੀ ਕਰੋਗੇ, ਦਿਲ 'ਚ ਦਇਆ ਹੋਣੀ ਚਾਹੀਦੀ। ਗੁਆਂਢੀ ਦੇ ਘਰ ਵਿੱਚ ਦੁੱਖ ਹੋਵੇ, ਤੁਹਾਡਾ ਦਿਲ ਪਿਘਲ ਜਾਏ, ਤੁਸੀਂ ਧਰਮੀ ਹੋ, ਘੱਟ ਕੀਤਾ ਪਾਠ ਵੀ ਰੱਬ ਨੂੰ ਚੰਗਾ ਲੱਗੇਗਾ। ਕਿਉਂ? ਤੂੰ ਉਹਦੀ ਬਣਾਈ ਕਾਇਨਾਤ ਵਿੱਚ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੋ ਰਿਹਾ, ਕਿਸੇ ਦੇ ਦੁੱਖ ਤੇ ਤੈਨੂੰ ਦਇਆ ਆ ਰਹੀ ਹੈ। ਪਿੱਛੇ ਜੇ ਪਿਛਲੇ ਸਾਲ ਮਾਲਵੇ ਵਿੱਚ ਇੱਕ ਬਿਮਾਰੀ ਫੈਲੀ, ਗਾਵਾਂ ਮਰਨ ਲੱਗ ਪਈਆਂ ਲੋਕਾਂ ਦੀਆਂ, ਛੇਤੀ ਬਿਮਾਰੀ ਕੰਟਰੋਲ ਹੋ ਗਈ। ਤੁਹਾਡੇ ਇੱਥੇ ਚੰਡੀਗੜ੍ਹ ਵੱਡਾ ਡੀ ਐਚ ਓ ਆਫੀਸਰ ਹੈ, ਉਹਨੇ ਮੈਨੂੰ ਦੱਸਿਆ, ਮੇਰੀ ਗੱਲਬਾਤ ਸੀ ਤਾਂ ਉਸ ਇਲਾਕੇ 'ਚ ਬੜੀ ਦਵਾਈ ਉਹਨੇ ਕੀਤੀ। ਤਾਂ ਉਧਰੋਂ ਇੱਕ ਬੰਦੇ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਭਾਈ ਸਾਹਿਬ ਜੀ ਮੇਰੀਆਂ ਦੋ ਗਾਵਾਂ ਮਰ ਗਈਆਂ। ਮੈਂ ਕਿਹਾ ਬਹੁਤ ਮਾੜਾ ਹੋਇਆ ਬਈ, ਗਾਵਾਂ ਨਹੀਂ ਮਰਨੀਆਂ ਚਾਹੀਦੀਆਂ, ਪਸ਼ੂ ਨਹੀਂ ਮਰਨਾ ਚਾਹੀਦਾ। ਜੇ ਕਿਸੇ ਦੀ ਇਨਕਮ ਖੇਤੀ ਉੱਤੇ ਜਾਂ ਪਸ਼ੂਆਂ ਤੇ ਖੜੀ ਹੈ, ਉਹਨੂੰ ਘਾਟਾ ਪੈ ਜਾਂਦਾ। ਜਿਹੜੇ ਬੰਦੇ ਖੇਤੀ ਦਾ ਕੰਮ ਕਰਦੇ, ਪਸ਼ੂਆਂ ਦਾ, ਡੈਰੀ ਦਾ ਕੰਮ ਕਰਦੇ, ਇੱਕ ਦੋ ਮੱਝਾਂ ਮਰ ਜਾਣ, ਲੱਖਾਂ ਰੁਪਏ ਦਾ ਘਾਟਾ ਪੈਂਦਾ। ਬਈ ਮਾੜਾ ਹੋਇਆ, ਪਰ ਕੋਈ ਨਹੀਂ, ਮਹਾਰਾਜ ਤੇ ਭਰੋਸਾ ਰੱਖੋ, ਉਹਨੇ ਜਿੰਨਾ ਹੈ ਉਹਦੇ ਵਿੱਚ ਹੀ ਬਰਕਤ ਪਾ ਦੇਣੀ। ਰੱਬ ਦੇਣ ਤੇ ਆ ਜਾਏ ਨਾ, ਤੁਹਾਡੇ ਥੋੜੇ ਜਿਹੇ ਵਿੱਚ ਵੀ ਬਰਕਤ ਪਾ ਦਿੰਦਾ। ਬਸ ਗੱਲ ਵਿਸ਼ਵਾਸ ਦੀ ਹੈ। ਮੈਂ ਉਹਨੂੰ ਕਿਹਾ ਭਰੋਸਾ ਰੱਖੋ, ਆਪੇ ਮਹਾਰਾਜ ਬਰਕਤ ਪਾਉਣਗੇ। ਮੋਹਰਿਓਂ ਉਹ ਬੰਦਾ ਪਤਾ ਕਿਸ ਤਰ੍ਹਾਂ ਕਹਿੰਦਾ? ਕਹਿੰਦਾ ਭਾਈ ਸਾਹਿਬ ਜੀ ਉਹ ਤਾਂ ਠੀਕ ਹੈ, ਕਹਿੰਦਾ ਕੱਲੀਆਂ ਮੇਰੀਆਂ ਹੀ ਦੋ ਗਾਵਾਂ ਮਰੀਆਂ ਪਿੰਡ 'ਚ, ਹੋਰ ਕਿਸੇ ਦੀ ਮਰੀ ਨਹੀਂ ਪਿੰਡ 'ਚ। ਇਹਦਾ ਮਤਲਬ ਹੋਰ।